ਪੰਚਾਇਤੀ ਚੋਣਾਂ ਦੌਰਾਨ ਧੱਕੇਸ਼ਾਹੀ ਦੇ ਕਾਫੀ ਮਾਮਲੇ ਸੁਣਨ ਨੂੰ ਮਿਲੇ, ਪਰ ਹੁਣ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਕਿ ਸਭ ਨੂੰ ਹੈਰਾਨ ਪਰੇਸ਼ਾਨ ਕਰਕੇ ਰੱਖ ਦਿੱਤਾ ਹੈ। ਜ਼ਿਲ੍ਹਾ Barnala ਦੇ ਪਿੰਡ ਧਨੌਲਾ ਖੁਰਦ ਦੇ ਵਾਰਡ ਨੰਬਰ 6 'ਚ ਪੰਚ ਦੀਆਂ ਚੋਣਾਂ 'ਚ ਅਕਾਲੀ ਉਮੀਦਵਾਰ ਜੋਤਰਾਮ ਨੂੰ ਜੇਤੂ ਐਲਾਨਿਆ ਗਿਆ ਸੀ ਤੇ ਕਿਹਾ ਗਿਆ ਸੀ ਕਿ ਜੋਤਰਾਮ ਨੂੰ 75 ਵੋਟਾਂ ਮਿਲੀਆਂ ਨੇ ਤੇ ਕਾਂਗਰਸੀ ਉਮੀਦਵਾਰ ਦਿਲਪ੍ਰੀਤ ਨੂੰ 73 ਵੋਟਾਂ ਪਈਆਂ ਨੇ। ਪਰ ਕਹਾਣੀ 'ਚ ਟਵਿਸਟ ਆਇਆ 24 ਘੰਟਿਆਂ ਬਾਅਦ, ਜਦੋਂ ਐਸਡੀਐਮ ਦਫ਼ਤਰ ਤੋਂ ਫੋਨ ਆਇਆ ਕਿ ਇਹ ਚੋਣ ਟਾਈ ਹੋ ਗਈ ਹੈ ਤੇ ਦੋਵੇਂ ਉਮੀਦਵਾਰਾਂ ਨੂੰ 73-73 ਵੋਟਾਂ ਮਿਲੀਆਂ ਨੇ ਤੇ ਫੈਸਲਾ ਡਰਾਅ ਰਾਹੀਂ ਕਰਨ ਲਈ ਦੋਵਾਂ ਉਮੀਦਵਾਰਾਂ ਨੂੰ ਦਫ਼ਤਰ ਬੁਲਾਇਆ ਗਿਆ ਸੀ, ਪਰ ਅਕਾਲੀ ਉਮੀਦਵਾਰ ਜੋਤਰਾਮ ਨਹੀਂ ਆਇਆ, ਜਿਸ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੇ ਉਸਦੇ ਘਰ ਬਾਹਰ ਚਸਪਾ ਲਗਵਾ ਦਿੱਤਾ ਸੀ। ਉਧਰ ਐਸਡੀਐਮ ਦਫ਼ਤਰ 'ਚ ਦੋਵਾਂ ਉਮੀਦਵਾਰਾਂ ਦੇ ਨਾਮ ਦੀਆਂ 20-20 ਪਰਚੀਆਂ ਬਣਾਈਆਂ ਗਈਆਂ ਤੇ ਇੱਕ ਛੋਟੇ ਬੱਚੇ ਤੋਂ ਚੁਕਵਾ ਕੇ ਦਿਲਪ੍ਰੀਤ ਨੂੰ ਜੇਤੂ ਐਲਾਨ ਦਿੱਤਾ ਗਿਆ, ਜਿਸ ਤੇ ਅਕਾਲੀ ਉਮੀਦਵਾਰ ਨੇ ਇਤਰਾਜ਼ ਜਤਾਇਆ ਤੇ Congress ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਉਧਰ ਕਾਂਗਰਸੀ ਉਮੀਦਵਾਰ ਨੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ।
ਇਹ ਸਾਡਾ ਧਨੌਲਾ ਖੁਰਦ ਪਿੰਡ ਦੀ ਜਿਹੜੀ ਇਲੈਕਸ਼ਨ ਸੀ ਪੰਚਾਇਤ ਮੈਂਬਰੀ ਵਾਰਡ ਨੰਬਰ 6 ਦੀ, ਜਿਹਦੇ ਵਿੱਚ ਸਾਡਾ ਕੈਂਡੀਡੇਟ ਜੋਤਰਾਮ ਉਸ ਦਿਨ 75 ਵੋਟਾਂ ਲੈ ਕੇ ਜਿਹੜਾ ਜਿੱਤ ਪ੍ਰਾਪਤ ਕੀਤੀ ਸੀ। ਉਹਦੇ ਕਾਂਗਰਸੀ ਜਿਹੜਾ ਪੰਚ ਸੀ ਉਹਨੂੰ 73 ਵੋਟਾਂ ਪਈਆਂ ਸੀ। ਪਰ ਉਸ ਤੋਂ 24 ਘੰਟੇ ਬਾਅਦ ਇੱਕ ਐਸਡੀਐਮ ਸਾਹਿਬ ਤੋਂ ਮੈਸੇਜ ਗਿਆ ਵੀ ਜਿਹੜੀ ਤੁਹਾਡੀਆਂ ਵੋਟਾਂ ਉਹ 73 73 ਬਰਾਬਰ ਨੇ, ਦੁਬਾਰੇ ਤੁਸੀਂ ਮੇਰੇ ਆਫਿਸ ਆਓ, ਅਸੀਂ ਜਿਹੜੀ ਟਾਸਕ ਕਰਨੀ ਆ। ਪਰ ਐਕਚੁਅਲੀ ਇਹ ਗੱਲ ਬਿਲਕੁਲ ਉਸ ਦਿਨ ਕਲੀਅਰ ਹੋ ਚੁੱਕੀ ਸੀ, ਜਿਹੜਾ ਹਾਰਿਆ ਵਾ ਕੈਂਡੀਡੇਟ ਆ ਉਹ ਵੀ ਮੰਨ ਕੇ ਬਰਾਬਰ ਦੇ ਜਿੱਤੇ ਵੇ ਕੈਂਡੀਡੇਟ ਦੇ ਹਾਰ ਵੀ ਪਾਏ, ਉਹਨੂੰ ਵਧਾਈ ਵੀ ਦਿੱਤੀ। ਪਰ ਪਤਾ ਨਹੀਂ 24 ਘੰਟੇ ਬਾਅਦ ਪ੍ਰਸ਼ਾਸਨ ਇੰਨਾ ਧੱਕਾ ਕਿਉਂ ਕਰ ਰਿਹਾ ਹੈਗਾ।
ਕੀ ਮੰਗ ਕਰਦੇ ਹੋ ਤੁਸੀਂ ਇਸ ਤੇ?
ਅਸੀਂ ਜੇ ਸਾਨੂੰ ਨਹੀਂ ਇਹ ਤੋਂ ਇਨਸਾਫ ਮਿਲਦਾ ਤਾਂ ਅਸੀਂ ਕੋਰਟ ਦਾ ਜਿਹੜਾ ਬੂਹਾ ਦਰਵਾਜ਼ਾ ਖੜਕਾਵਾਂਗੇ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹ ਜੇਤੂ ਨੇਗੇ, ਇਹ ਮਾਮਲਾ ਸਾਰਾ ਬਰੋਬਰ ਆ। ਕਿਉਂਕਿ ਉੱਥੇ ਜਦੋਂ ਬਕਸੇ ਖੁੱਲ੍ਹੇ ਨੇਗੇ, ਸਾਡੇ ਪਹਿਲੇ ਬਕਸੇ 'ਚੋਂ ਨਿਕਲੇ ਸੀਗੀਆਂ, ਪੰਚੀ ਵਾਲੇ ਬਕਸੇ ਖੁੱਲ੍ਹੇ ਜਦੋਂ, ਉਹਦੇ ਵਿੱਚੋਂ ਨਿਕਲਿਆ ਸੀ ਉਹਨਾਂ ਦੀਆਂ 73, ਸਾਡੀਆਂ 72। ਉਹ ਗੱਲ ਹੋਈ ਸੀ ਵੀ ਜਦੋਂ ਸਰਪੰਚੀ ਵਾਲੇ ਬਕਸੇ ਜਿਹੜੀ ਨਿਕਲੂਗੀ ਉਹ ਵੀ ਵਿਧੀ ਜਾਣੀ ਆ ਨਾਲ। ਉਦੋਂ ਬਾਅਦ ਇੱਕ ਵੋਟ ਨਿਕਲੀ ਆ ਸਰਪੰਚੀ ਵਾਲੇ ਬਕਸੇ 'ਚੋਂ ਸਾਡੀ, ਉਸ ਨਾਲ ਸਾਡਾ ਮੈਚ ਹੋਇਆ ਟਾਈ 73 73 ਵੋਟਾਂ 'ਤੇ।
ਮੈਨੂੰ ਇਸ ਗੱਲ ਦਾ ਬਿਲਕੁਲ ਅਫਸੋਸ, ਬਹੁਤ ਵੱਡਾ ਅਫਸੋਸ ਆ, ਪਰ ਮੈਨੂੰ ਦੁੱਖ ਵਾਲੀ ਗੱਲ ਆ, ਮੈਂ ਪਿੰਡ ਦੇ ਵਿੱਚ ਇੰਨਾ ਮੇਰਾ ਸਵਾਗਤ ਹੋਇਆ, ਇੰਨਾ ਮੈਨੂੰ ਜੇਤੂ ਕਰਾਰ ਦਿੱਤਾ। ਜੋ ਦਿਲਪ੍ਰੀਤ ਸੀਗਾ ਉਸ ਨੇ ਮੇਰਾ ਖੁਦ ਗੁਰਦੁਆਰਾ ਸਾਹਿਬ ਦੇ ਸਾਹਮਣੇ ਮੇਰੀ ਵੀਡੀਓ ਬਣਾਉਂਦੇ ਸੀ, ਜਦੋਂ ਵੀਡੀਓ ਬਣੀ ਆ, ਮੇਰੇ ਕੋਲ ਵੀਡੀਓ ਵੀ ਹੈ, ਮੇਰੇ ਹਾਰ ਪਾਉਂਦਾ ਤੇ ਜੱਫੀ ਪਾਈ ਆ। ਇੱਕ ਵੋਟ ਆਪਦੀ ਜ਼ੁਬਾਨ ਨਾਲ ਉਹ ਆਪ ਵੀ ਕਹਿ ਰਿਹਾ ਹੈਗਾ ਵੀ ਇੱਕ ਵੋਟ ਤੇ ਆ। ਮੇਰੇ ਸ਼ਾਮ ਨੂੰ ਲਗਭਗ 5 ਵਜੇ ਦੇ ਟਾਈਮ ਤੇ ਮੈਨੂੰ ਕਾਲ ਆਈ ਵੀ ਕਹਿੰਦੇ ਤੇਰੇ ਨੋਟਿਸ ਲੱਗ ਰਹੇ ਨੇ ਗੇਟ ਦੇ ਮੂਹਰੇ, ਵੀ ਜੋਤਰਾਮ ਕਿੱਥੇ ਹੋਗੇ? ਮੈਂ ਸਰ ਮੇਰਾ ਪਰਿਵਾਰ ਜਦੋਂ ਖਬਰ ਆਈ ਆ, ਮੇਰਾ ਪਰਿਵਾਰ ਮੇਰੇ ਘਰ ਦੀ ਢਿੱਲੀ ਹੋਈ ਪਈ ਆ, ਬੇਹੋਸ਼ ਪਈ ਆ, ਮੈਂ ਉਹਨਾਂ ਨੂੰ ਸਾਂਭ ਰਿਹਾ ਸੀ। ਮੈਨੂੰ ਐਸਡੀਐਮ ਦੇ ਦਫ਼ਤਰ ਤੋਂ ਫੋਨ ਆਏ ਨੇਗੇ। ਮੈਂ ਸਰ ਮੈਂ ਜਦੋਂ ਮੇਰਾ ਪਰਿਵਾਰ ਠੀਕ ਹੋ ਗਿਆ ਮੈਂ ਜ਼ਰੂਰ ਉੱਥੇ ਆਊਂਗਾ, ਤੇ ਮੈਂ ਉਹਨਾਂ ਨੂੰ ਸਾਂਭ ਰਿਹਾ ਸੀ। ਤੇ ਜਦੋਂ ਮੈਂ ਘਰੇ ਆ ਕੇ ਸ਼ਾਮ ਨੂੰ ਆ ਕੇ ਦੇਖਿਆ, ਮੇਰੇ 4 ਨੋਟਿਸ ਇਕੱਠੇ ਲੱਗੇ ਪਏ ਨੇ, ਮੇਰੇ ਬਾਰ ਦੇ ਮੂਹਰੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਤੇ ਮੇਰੇ ਕੋਈ ਪੁਲਿਸ ਪਹਿਲਾਂ ਕੋਈ ਇਤਲਾਹ ਨਹੀਂ ਆਈ ਮੈਨੂੰ। ਕੱਲ੍ਹ ਪੌਣੇ ਮੈਨੂੰ 2 ਤਰੀਕ ਨੂੰ ਸ਼ਾਮ ਨੂੰ 5 ਵਜੇ ਦੇ ਲਗਭਗ ਮੇਰੇ ਘਰੇ ਨੋਟਿਸ ਲਾ ਗਏ, 4 ਨੋਟਿਸ ਲਾ ਗਏ ਜੀ।
ਕੀ ਮੰਗ ਕਰਦੇ ਹੋ ਫਿਰ ਸਰਕਾਰ?
ਮੈਂ ਮੰਗ ਸਰਕਾਰ ਤੋਂ ਇਹੀ ਕਰਦਾ, ਮੈਨੂੰ ਇਨਸਾਫ ਚਾਹੀਦਾ। ਮੇਰਾ ਜਦੋਂ 2 ਵੋਟਾਂ ਤੇ ਮੈਨੂੰ ਜੇਤੂ ਕਰਾਰ ਦਿੱਤਾ ਗਾ, ਮੈਨੂੰ ਉਹ ਪੂਰਾ ਹੋਣਾ ਚਾਹੀਦਾ ਗਾ।
ਉੱਥੇ ਹੀ ਐਸਡੀਐਮ ਨੇ ਕਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਨਹੀਂ ਕੀਤੀ ਗਈ।
ਇਹਦੇ ਵਿੱਚ ਵਾਰਡ ਨੰਬਰ 6, ਇਹ ਧਨੌਲਾ ਖੁਰਦ ਦਾ ਮਸਲਾ ਹੈ। ਜਦੋਂ ਪਹਿਲਾਂ ਪੰਚਾਂ ਦੀ ਕਾਊਂਟਿੰਗ ਕੀਤੀ ਗਈ ਤਾਂ ਇਹਨਾਂ ਦੀ ਵੋਟਾਂ ਜੋ ਹੈ 73 ਔਰ 72 ਨਿਕਲ ਗਈਆਂ, ਲੇਕਿਨ ਰਿਜ਼ਲਟ ਡਿਕਲੇਅਰ ਨਹੀਂ ਕੀਤਾ। ਉਹਦੇ ਵਿੱਚ ਇਹ ਕਿਹਾ ਗਿਆ ਵੀ ਜਦੋਂ ਸਰਪੰਚ ਦਾ ਫਾਈਨਲ ਹੋ ਜਾਊਗਾ, ਉਸ ਤੋਂ ਬਾਅਦ ਹੀ ਰਿਜ਼ਲਟ ਡਿਕਲੇਅਰ ਕਰਾਂਗੇ। ਉਹ ਦੂਜੀ ਪਾਰਟੀ ਨੇ ਆਪਣੇ ਆਪ ਨੂੰ ਜੇਤੂ ਡਿਕਲੇਅਰ ਮੰਨ ਲਿਆ, ਬਟ ਜਦੋਂ ਸਰਪੰਚਾਂ ਦੀ ਕਾਊਂਟਿੰਗ ਕੀਤੀ ਐਜ਼ ਪਰ ਪ੍ਰੈਜ਼ਾਈਡਿੰਗ ਅਫਸਰ ਵਿਊ, ਤੇ ਉੱਥੇ ਇੱਕ ਵੋਟ ਨਿਕਲ ਗਈ, ਦੋਵੇਂ ਬਰਾਬਰ ਹੋ ਗਏ। ਇਹਨਾਂ ਨੇ ਰਿਜ਼ਲਟ ਡਿਕਲੇਅਰ ਨਹੀਂ ਕੀਤਾ ਤੇ ਰਿਜ਼ਲਟ ਜਦੋਂ ਆਪਾਂ ਦੇਖਣ ਲੱਗੇ ਅੰਤਿਕਾ 9 ਦੇ ਵਿੱਚ, ਤੇ ਇਹ ਦੋਨੋਂ ਬਰਾਬਰੋ ਬਰਾਬਰੀ ਪਾਏ ਗਏ। ਡਰਾ ਦੇ ਲਈ ਉਹਨਾਂ ਨੂੰ ਸੰਮਨ ਕੀਤਾ ਗਿਆ ਪਾਰਟੀ ਨੂੰ, ਦੋਵੇਂ ਪਾਰਟੀ ਨੂੰ। ਇੱਕ ਪਾਰਟੀ ਹਾਜ਼ਰ ਆ ਗਈ, ਦੂਜੀ ਪਾਰਟੀ ਹਾਜ਼ਰ ਨਹੀਂ ਆਈ। ਉਸ ਤੋਂ ਬਾਅਦ ਉਹਨਾਂ ਨੂੰ ਫਿਰ ਮੌਕਾ ਦਿੱਤਾ ਗਿਆ, ਇੱਕ ਹੋਰ ਸੰਮਨ ਉਹਨਾਂ ਦੇ ਘਰ ਲੈ ਕੇ ਬੰਦਾ ਭੇਜਿਆ ਗਿਆ, ਬਟ ਉਹਨਾਂ ਨੇ ਰਿਸੀਵ ਨਹੀਂ ਕੀਤਾ। ਫਿਰ ਉੱਥੇ ਚਸਪਾ ਕਰ ਦਿੱਤਾ ਗਿਆ ਐਜ਼ ਪਰ ਪ੍ਰੋਸੀਜਰ ਜੋ ਹੁੰਦਾ ਹੈ ਨੋਰਮਲ। ਇੱਥੇ ਫਿਰ ਆਪਾਂ ਅੱਜ ਦਾ ਟਾਈਮ ਦਿੱਤਾ ਸੀ। ਉਹ ਦੂਜੀ ਪਾਰਟੀ ਦੇ ਨੁਮਾਇੰਦੇ ਆਏ, ਉਹਨਾਂ ਨੂੰ ਆਪਾਂ ਰਿਕੁਐਸਟ ਕੀਤੀ, ਲੇਕਿਨ ਉਹਨਾਂ ਨੇ ਹਾਜ਼ਰ ਹੋਣ ਤੋਂ ਮਨਾ ਕਰਤਾ। ਉਸ ਤੋਂ ਬਾਅਦ ਦੋਵੇਂ ਪਾਰਟੀਆਂ ਦੇ ਦੋਵੇਂ ਕੈਂਡੀਡੇਟਸ ਦੇ 20-20 ਪਰਚੀਆਂ ਇੱਥੇ ਪਾਈ ਗਈ ਤੇ ਸਾਰੀ ਮੀਡੀਆ ਦੇ ਮੂਹਰੇ ਤੇ ਪ੍ਰੈਜ਼ਾਈਡਿੰਗ ਅਫਸਰ, ਰਿਟਰਨਿੰਗ ਅਫਸਰ, ਸਾਰਿਆਂ ਦੇ ਸਾਰੇ। ਫਿਰ ਇੱਕ ਬਾਹਰੋਂ ਬੰਦਾ ਜਿਹਨੂੰ ਦੋਵਾਂ ਪਾਰਟੀਆਂ ਦੇ ਨਾਲ ਕੋਈ ਉਹਦਾ ਸੰਬੰਧ ਨਹੀਂ ਸੀ, ਛੋਟਾ ਬੱਚਾ ਸੀ, 5-6 ਸਾਲ ਦਾ ਹੋਣਾ, ਉਸ ਤੋਂ ਇੱਕ ਪਰਚੀ ਕਢਾਈ ਗਈ। ਪਰਚੀ ਕਢਾਉਣ ਤੋਂ ਬਾਅਦ ਜੋ ਕੈਂਡੀਡੇਟ ਜਿੱਤਿਆ, ਉਹ ਜੋ ਹੈ ਪ੍ਰੈਜ਼ਾਈਡਿੰਗ ਅਫਸਰ ਨੇ ਡਿਕਲੇਅਰ ਕਰ ਦਿੱਤਾ।
ਪਰ ਹੁਣ ਇਸ ਸਾਰੇ ਮਾਮਲੇ 'ਚ ਕੀ ਕਾਰਵਾਈ ਹੋਵੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Barnala ਤੋਂ ਬਾਲਕ੍ਰਿਸ਼ਨ ਗੋਇਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।